ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਤਰਬੂਜ ਦੇ ਛਿਲਕੇ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਇੱਥੇ ਆਪਾਂ ਤਰਬੂਜ ਦੇ ਪੀਸ ਲੈ ਲਏ ਨੇ ਜਿਹੜੇ ਆਪਾਂ ਗਾਰਬੇਜ ਬਿਨ ਦੇ ਵਿੱਚ ਸੁੱਟ ਦਿੰਨੇ ਆ। ਅੱਜ ਆਪਾਂ ਇਹਨਾਂ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਨਾਲੇ ਤੁਸੀਂ ਤਰਬੂਜ ਖਾਓ ਤੇ ਨਾਲੇ ਇਹਨਾਂ ਦੀ ਟੇਸਟੀ ਸਬਜ਼ੀ ਬਣਾਓ ਤੇ ਨਾਲੇ ਪੁੰਨ ਤੇ ਨਾਲੇ ਫਲੀਆਂ। ਹੁਣ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਇਹਨਾਂ ਨੂੰ ਆਪਾਂ ਪੀਲਰ ਨਾਲ ਛਿੱਲਾਂਗੇ, ਤੁਸੀਂ ਚਾਹੋ ਤਾਂ ਚਾਕੂ ਨਾਲ ਵੀ ਛਿੱਲ ਸਕਦੇ ਹੋ, ਪਰ ਇਹਦੇ ਛਿਲਕੇ ਆਪਾਂ ਥੋੜੇ ਮੋਟੇ-ਮੋਟੇ ਉਤਾਰਨੇ ਨੇ ਕਿਉਂਕਿ ਇਹਦਾ ਛਿਲਕਾ ਹਾਰਡ ਹੁੰਦਾਗਾ, ਫਿਰ ਉਹ ਪੱਕਣ ਨੂੰ ਥੋੜਾ ਟਾਈਮ ਲੈਂਦਾ। ਇਹ ਆਪਣੇ ਸਾਰੇ ਛਿੱਲੇ ਗਏ ਨੇ ਪੀਸ ਸੀਗੇ ਜਿਹੜੇ। ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਤਿਆਰ ਕਰਾਂਗੇ। ਮਤਲਬ ਜ਼ਿਆਦਾ ਬਰੀਕ ਵੀ ਨਹੀਂ ਕੱਟਣੇ ਤੇ ਜ਼ਿਆਦਾ ਮੋਟੇ ਵੀ ਨਹੀਂ ਕੱਟਣੇ, ਮੀਡੀਅਮ ਸਾਈਜ਼ ਦੇ ਪੀਸ ਕਰਨੇ ਆਪਾਂ ਇਹਨਾਂ ਦੇ। ਸਾਰੇ ਟੁਕੜੇ ਆਪਾਂ ਇਸੇ ਤਰ੍ਹਾਂ ਕੱਟ ਕੇ ਤਿਆਰ ਕਰ ਲਵਾਂਗੇ। ਇਹ ਆਪਣਾ ਸਾਰੇ ਪੀਸ ਕੱਟ ਕੇ ਤਿਆਰ ਕਰ ਲੈਨੇ ਆਪਾਂ। ਇੱਥੇ ਆਪਾਂ ਹੁਣ 5 ਛੋਟੇ ਸਾਈਜ਼ ਦੇ ਆਲੂ ਲਏ ਨੇ ਤੇ 2 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ। ਆਲੂਆਂ ਨੂੰ ਆਪਾਂ ਛਿੱਲ ਕੇ ਕੱਟ ਕੇ ਤੇ ਪਾਣੀ ਦੇ ਵਿੱਚ ਭਿਉਂ ਦਿੱਤਾ। ਪਿਆਜ਼ ਵੀ ਬਰੀਕ ਬਰੀਕ ਕੱਟ ਲਏ ਨੇ, ਅਦਰਕ ਲਸਣ ਵੀ ਬਰੀਕ ਕੱਟ ਲਿਆ ਤੇ ਧਨੀਆ ਵੀ। ਤੇ ਹੁਣ ਆਪਾਂ ਪੈਨ ਦੇ ਵਿੱਚ ਇੱਕ ਕੜਛੀ ਦੇਸੀ ਘੀ ਦੀ ਪਾ ਲਵਾਂਗੇ ਤੇ ਇੱਕ ਚਮਚ ਆਪਾਂ ਜੀਰੇ ਦਾ ਪਾ ਦੇਵਾਂਗੇ। ਜੀਰਾ ਆਪਣਾ ਤੜਕਣ ਤੋਂ ਬਾਅਦ ਫਿਰ ਆਪਾਂ ਪਿਆਜ਼ ਪਾ ਦੇਣੇ ਨੇ ਇਹਦੇ ਵਿੱਚ ਬਰੀਕ ਕੱਟੇ ਹੋਏ। ਪਿਆਜ਼ਾਂ ਨੂੰ ਆਪਾਂ ਕਲਰ ਚੇਂਜ ਹੋਣ ਤੱਕ ਪਕਾਉਣਾ। ਪਿਆਜ਼ ਆਪਣੇ ਤਿਆਰ ਹੋ ਗਏ ਨੇ। ਹੁਣ ਇਹਦੇ ਵਿੱਚ ਆਪਾਂ ਬਰੀਕ ਬਰੀਕ ਕੱਟਿਆ ਅਦਰਕ ਲਸਣ ਪਾ ਦੇਣਾ। ਹੁਣ ਇਹਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ ਤੜਕੇ ਨੂੰ ਸਾਰੇ ਨੂੰ। ਨਾਲੇ ਲਸਣ ਅਦਰਕ ਭੁੱਜ ਜੂਗਾ ਤੇ ਇਹਦਾ ਕੱਚਾਪਣ ਵੀ ਦੂਰ ਹੋ ਜੂਗਾ। ਤੇ ਪਿਆਜ਼ ਅਦਰਕ ਲਸਣ ਆਪਣਾ ਗੋਲਡਨ ਬਰਾਊਨ ਹੋ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਕੱਟੇ ਹੋਏ ਆਲੂ ਪਾ ਦੇਵਾਂਗੇ। ਆਲੂਆਂ ਨੂੰ ਆਪਾਂ ਸਿਰਫ 1 ਮਿੰਟ ਤੱਕ ਪਕਾਉਣਾ, ਪੈਨ ਨੂੰ ਢੱਕ ਦੇਣਾ ਆਪਾਂ।
ਹੁਣ ਆਪਾਂ ਇਹਦੇ ਵਿੱਚ ਤਰਬੂਜ ਦੇ ਛਿਲਕੇ ਪਾ ਦੇਣੇ ਨੇ। ਇਹਨਾਂ ਨੂੰ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਇਹਨੂੰ ਸਬਜ਼ੀ ਨੂੰ ਆਪਾਂ ਢੱਕ ਕੇ ਪਕਾਉਣਾ ਤੇ ਗੈਸ ਆਪਾਂ ਲੋ ਟੂ ਮੀਡੀਅਮ ਕਰ ਦੇਣਾ। ਗੈਸ ਆਪਾਂ ਤੇਜ਼ ਨਹੀਂ ਰੱਖਣਾ ਜ਼ਿਆਦਾ, ਕਿਉਂਕਿ ਅਗਰ ਆਪਾਂ ਗੈਸ ਤੇਜ਼ ਰੱਖਾਂਗੇ ਤਾਂ ਆਪਣੀ ਸਬਜ਼ੀ ਹੈ ਜਿਹੜੀ ਉਹ ਪੈਨ ਦੇ ਨਾਲ ਚਿਪਕੂਗੀ। ਹੁਣ ਆਪਾਂ ਇੱਕ ਚਮਚ ਨਮਕ ਦਾ ਪਾਵਾਂਗੇ, ਕਿਉਂਕਿ ਨਮਕ ਪਾਉਣ ਨਾਲ ਸਬਜ਼ੀ ਜਲਦੀ ਪੱਕ ਜਾਂਦੀ ਹੈ। ਤੇ ਸਬਜ਼ੀ ਨੂੰ ਆਪਾਂ ਢੱਕ ਕੇ ਪਕਾਉਣਾ, ਵਿੱਚ ਵਿੱਚ ਦੀ ਆਪਾਂ ਹਿਲਾਉਂਦੇ ਰਹਿਣਾ ਥੋੜ੍ਹੀ ਥੋੜ੍ਹੀ ਦੇਰ ਬਾਅਦ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਹਲਦੀ ਦਾ ਪਾਉਣਾ, ਅੱਧਾ ਚਮਚ ਲਾਲ ਮਿਰਚ ਦਾ ਤੇ ਇੱਕ ਚਮਚ ਇਹਦੇ ਵਿੱਚ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ ਪਾਉਣਾ। ਚਮਚੇ ਦਾ ਚੌਥਾ ਹਿੱਸਾ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਉਣੀ ਆ। ਕਾਲੀ ਮਿਰਚ ਆਪਾਂ ਨੂੰ ਹਰ ਇੱਕ ਸਬਜ਼ੀ ਦੇ ਵਿੱਚ ਪਾਉਣੀ ਚਾਹੀਦੀ ਹੈ, ਕਿਉਂਕਿ ਇਹ ਵਾਏ ਦੂਰ ਕਰਦੀ ਹੈ ਤੇ ਇਹਦੇ ਹੋਰ ਵੀ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਰੈਡੀ ਹੁੰਦੀ ਆ। ਤੇ ਹੁਣ ਇੱਥੇ ਇਹਦੇ ਵਿੱਚ ਆਪਾਂ 2 ਕੜਛੀਆਂ ਪਾਣੀ ਦੀਆਂ ਪਾਵਾਂਗੇ। ਤੁਸੀਂ ਤਰਬੂਜ ਤੋਂ ਦੋ ਦੋ ਫਾਇਦੇ ਲੈ ਸਕਦੇ ਹੋ, ਨਾਲੇ ਫਰੂਟ ਖਾਓ ਤੇ ਨਾਲੇ ਸਬਜ਼ੀ ਬਣਾਓ। ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਇਹਦੀ। ਤੁਸੀਂ ਇਹਨੂੰ ਕੁੱਕਰ ਦੇ ਵਿੱਚ ਵੀ ਬਣਾ ਸਕਦੇ ਹੋ, ਕਿਉਂਕਿ ਪੈਨ ਦੇ ਵਿੱਚ ਥੋੜ੍ਹਾ ਟਾਈਮ ਲੱਗਦਾ ਸਬਜ਼ੀ ਨੂੰ ਪੱਕਣ 'ਚ। ਕੁੱਕਰ ਦੇ ਵਿੱਚ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਇਹ ਸਬਜ਼ੀ। ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਸਬਜ਼ੀ ਬਣਾਇਓ ਤੇ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ। ਸਬਜ਼ੀ ਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ। ਇੱਥੇ ਮੈਂ ਕੜਛੀ ਕੁ ਹੋਰ ਪਾਣੀ ਦਾ ਪਾਇਆ ਸੀਗਾ ਇਹਦੇ ਵਿੱਚ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਪਾ ਦੇਵਾਂਗੇ ਜਿਹੜਾ ਕੱਟ ਕੇ ਰੱਖਿਆ ਸੀਗਾ। ਜੇਕਰ ਤੁਹਾਨੂੰ ਮੇਰਾ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ।